ਹੈਲੋ ਗਾਇਸ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਜਾ ਰਹੇ ਸੀ ਅਮਲੋਹ ਨੂੰ, ਅਮਲੋਹ ਕੰਮ ਸੀਗਾ।
ਖਰਾਬ ਜੀ ਹੈ।
ਗਾਇਸ, ਇਹ ਟਰਾਲੀਆਂ ਤੋਂ ਸਾਈਡ ਲੈਣੀ ਬੜੀ ਔਖੀ ਗੱਲ ਆ ਯਾਰ। ਦੇਖੋ, ਇਹ ਸਾਈਡ ਵੀ ਨਹੀਂ ਦੇ ਰਿਹਾ ਤੇ ਮੂਹਰੇ ਕੋਈ ਪਤਾ ਵੀ ਨਹੀਂ ਲੱਗ ਰਿਹਾ।
ਕਈ ਵਾਰ
ਤੇ ਗਾਇਸ, ਬਹੁਤ ਔਖੀ ਸਾਈਡ ਲਈ ਉਹਨੇ ਉਹਦੇ ਤੋਂ ਆਪਾਂ, ਤੇ ਉਹਨੇ ਵਿੱਚ ਮਾਰਨਾ ਸੀਗਾ ਟਰੈਕਟਰ ਤੇ, ਬੜੀ ਔਖੀ ਲਈ ਆ। ਬੰਦਾ ਅਣਜਾਣ ਹੀ ਸੀਗਾ ਟਰੈਕਟਰ ਵਾਲਾ। ਤੇ ਆਪਾਂ ਪਹੁੰਚ ਗਏ ਅਮਲੋਹ। ਇੱਥੋਂ ਆਪਾਂ ਪਾਉਣਾ ਸੀ ਤੇਲ, ਤੇ ਤੇਲ ਆਪਾਂ ਪਵਾਵਾਂਗੇ ਆਉਂਦੇ ਹੋਏ, ਹਲੇ ਹੈਗਾ ਸੀ ਗੱਡੀ 'ਚ ਤੇਲ। ਤੇ ਪਹੁੰਚ ਗਏ ਆਪਾਂ ਅਮਲੋਹ। ਉਰੇ ਦਿਖਾਉਣੀ ਆ ਘੜੀ ਠੀਕ ਕਰਾਉਣੀ ਆ ਉਰੇ, ਉਹਦਾ ਘੜੀ ਦਾ ਨਾ
ਜਸਨ ਅੱਜ ਕਹਿੰਦੀ ਮੰਮੀ ਮੈਨੂੰ ਘੜੀ ਲਿਆ ਦਿੰਦੀ ਤੂੰ। ਹਾਂ ਮੰਮੀ, ਮੈਨੂੰ ਘੜੀ ਲਿਆ ਦਿੰਦੀ।
ਇੱਥੇ ਖਲਾਉਣੇ ਆ ਗੱਡੀ ਆਪਾਂ।
ਉਹ ਉੱਥੋਂ ਲਈ ਸੀ ਆਪਾਂ ਘੜੀ, ਅ ਸੋਨੂ ਬਾਰ ਐਂਡ ਮੋਬਾਈਲ ਰਿਪੇਅਰ ਇੱਥੋਂ।
ਤੁਹਾਨੂੰ ਬਾਅਦ 'ਚ।
ਦੋ ਸਾਲ ਹੋ ਜਾਣੇ ਤੁਹਾਡੀ ਘੜੀ ਨੂੰ।
ਲਓ ਜੀ, ਵੀਰ ਗਿਆ ਸੀ ਘਰੇ ਤੇ ਆ ਗਿਆ ਵੀ, ਤੇ ਬਾਈ ਨੂੰ ਪੁੱਛਿਆ ਸੀ, ਕਹਿੰਦਾ ਘਰੇ ਗਿਆ ਹੋਇਆ, ਤੇ ਕਹਿੰਦਾ ਤੇ ਆ ਗਿਆ। ਤੇ ਬਾਕੀ ਗੱਲਬਾਤ ਕਰਦੇ ਆਂ। ਵੀਰੇ, ਹੁਣ ਤੋਂ ਘੜੀ ਲੈ ਕੇ ਆਏ ਸੀ।
ਅਸੀਂ ਘੜੀ ਲੈ ਕੇ ਗਏ ਸੀ ਉਰੋਂ, ਉਹਦੇ ਨਾ ਜਿਹੜੀ ਬੈਲਟ ਜੀ ਆ, ਥੋੜੀ ਜਿਹੀ ਟੁੱਟ ਜਿਹੀ ਗਈ।
ਠੀਕ ਹੈ ਜੀ। ਦਿਖਾਓ।
ਹਮ ਹੁਣੀ ਪੈ ਜੂ ਕਿ ਮੁੜੇ ਆਈਏ ਥੋੜਾ ਜਿਹਾ?
ਬਸ ਲੈ ਜਾਓ ਜੀ, ਤਾਂ ਹੁਣੇ ਮੈਂ ਉਧਰ ਕੰਮ ਸੀਗਾ ਮੈਨੂੰ, ਮੈਂ ਤਾਂ ਨਹੀਂ ਗਿਆ ਉਧਰ।
ਤੇ ਆਪਾਂ ਘੜੀ ਕਰਾਉਣੀ ਸੀ ਠੀਕ ਇੱਥੋਂ, ਤੇ ਆਹ ਵਾਲਾ ਲੈਦਰ ਪਵਾਇਆ ਘੜੀ 'ਚ, ਹੋ ਗਿਆ ਸੀ ਪਹਿਲਾਂ ਵਾਲਾ ਖਰਾਬ, ਤੇ ਵੀਰ ਲੱਗਿਆ ਹੋਇਆ
ਆ ਵਾਲਾ ਲੈਦਰ ਟੁੱਟ ਗਿਆ, ਇੱਥੇ ਟੁੱਟ ਗਿਆ।
ਬਾਈ।
ਹਮ
ਆਹ ਦੇਖੋ
ਘੜੀ ਬਹੁਤ ਵਧੀਆ ਸੀ ਵੈਸੇ।
ਘੜੀ, ਘੜੀ ਵਧੀਆ ਸੀ ਤੇ ਆਹ ਦੇ ਇਹ ਵਾਲਾ ਟੁੱਟ ਗਿਆ ਸੀ ਇੱਥੋਂ।
ਹਮ ਖੜਿਆ ਨਹੀਂ, ਦੇਖੋ ਦੋ ਸਾਲ ਹੋ ਗਏ ਨੇ, ਖੜੀ ਨਹੀਂ ਹੈਗੀ, ਹਲੇ ਵੀ ਚੱਲ ਰਹੀ ਆ।
ਹੂੰ ਉਹ ਕਿੰਨੇ ਦਾ ਹੈ?
ਇਹ ਚਾਰ ਸਾਢੇ ਚਾਰ ਸਾਲ ਸਰਦੀ। ਪੰਜ ਸੌ।
ਪੰਜ ਸੌ ਦਾ।
ਸੌਣ ਭਾ
ਆਹ ਟਾਈਮ ਪੀਸ ਹੈਗਾ ਪੰਜ ਸੌ ਦਾ, ਆਹ ਹੈਗਾ ਉੱਨੀ ਸੌ ਦਾ।
ਦੇਖੋ ਜੀ ਲਾ ਕੇ।
ਲਓ ਜੀ, ਲਓ ਜੀ, ਘੜੀ ਹੋ ਗਈ ਆਪਣੀ ਤਿਆਰ, ਦੇਖੋ ਗਾਇਸ।
ਠੀਕ ਆ, ਓਕੇ।
ਓਕੇ। ਹੂੰ ਤੇ ਘੜੀ ਆਪਾਂ ਕਰਾ ਲਈ ਠੀਕ,
ਉਹ ਪੈਣਾ ਜੀ ਟੋਟੇ
ਛੋਟੇ ਫਿਰ ਆ ਕੇ ਦੇ
ਤੇ
ਹੁਣ ਆਪਾਂ ਗੱਡੀ ਪਾਰਕਿੰਗ ਉਧਰ ਹੀ ਕਰ ਦਿੰਨੇ ਆ
ਪੀਲਾ ਲੈਣਾ ਮੈਂ।
ਗੱਡੀ ਲਾਉਣੀ ਉਧਰ, ਉੱਥੇ ਹੀ ਲਾਉਣੀ ਆਪਾਂ ਹਸਪਤਾਲ 'ਚ।
ਕੱਚਾ ਵੀ
ਹਸਪੀਟਲ 'ਚ। ਹੂੰ
ਜਿਹੜਾ ਗਗਨ ਦੇ ਵਿ- ਅਹ ਰਮਨ ਦੇ ਵਿਆਹ ਵਾਲਾ ਸੂਟ ਆ ਨਾ, ਦੇਖਿਆ ਨਾ, ਉਹਦੇ ਨਾਲ ਦਾ ਲੈਣਾ।
ਹਾਂ, ਉਹ ਹਾਂ,
ਪਲੇਨ ਹੀ ਲੈ ਲੈਣਾ ਕਿਉਂਕਿ ਉਹ ਖਰਾਬ ਹੂੰ ਜਾਂ ਬਹਿ ਗਈ ਹੋਊਗੀ।
ਉਰੇ ਹੁੰਦੀ ਆ।
ਲੋ ਜੀ, ਹੁਣ ਆਪਾਂ ਹਸਪੀਟਲ 'ਚ ਪਾਰਕ ਕਰ ਦੇਣੀ ਹੈ ਗੱਡੀ, ਫਿਰ ਆਪਾਂ ਜਾਵਾਂਗੇ ਬਾਜ਼ਾਰ।
ਇੱਥੇ ਕੁਝ ਕਹਿੰਦੇ ਤਾਂ ਨਹੀਂ ਹੁੰਦੇ ਰਮਨ? ਉਹ ਖੜਾ ਉੱਥੇ ਰਮਨ।
ਕੁਛ ਨਹੀਂ ਕਹਿੰਦੇ ਆਂਟੀ,
ਨਹੀਂ ਨਹੀਂ।
ਪੈਸੇ ਲੈਂਦੇ ਨੇ ਹਨਾ?
ਪੈਸੇ ਲੈ ਲੈਣਗੇ ਉਹ ਬਸ।
ਵੀਹ ਤੀਹ ਰੁਪਏ ਲੈ ਲੈਣ।
ਤੀਹ ਰੁਪਏ ਦੇ। ਤੇ ਓਕੇ, ਗੱਡੀ ਕਰਤੀ ਆਪਾਂ ਪਾਰਕ ਤੇ ਆਪਾਂ ਪਰਚੀ ਲੈ ਲਈ ਸੀ ਵੀਰ ਤੋਂ। ਤੇ ਸਾਹਮਣੇ ਆ ਜਾਂਦਾ ਗੁਰਦੁਆਰਾ ਸਾਹਿਬ।
ਮੈਂ ਤਾਂ ਪੰਜਾਬੀ ਲਵਾਉਣੀ।
ਲੈ ਕੇ ਜਾਣੀ ਆ ਕਾਪੀ ਮੰਮੀ ਲਈ, ਮੰਮੀ ਆਏ ਨੇ ਨਾਲ ਅੱਜ। ਤੇ ਤੁਸੀਂ ਬਲੌਗ ਦੇਖਿਆ ਸੀਗਾ ਤੇ ਆਪਾਂ ਇੱਥੋਂ ਲੈ ਕੇ ਆਏ ਸੀ ਜੁੱਤੀ, ਜੱਸ ਵੀ ਲੈ ਗਈ ਸੀ ਤੇ ਅੱਜ ਆਏ ਨੇ ਮੰਮੀ ਨਾਲ, ਕਹਿੰਦੇ ਆਪਾਂ ਵੀ ਉੱਥੋਂ ਹੀ ਜੁੱਤੀ ਲੈ ਕੇ ਆਉਣੀ ਆ। ਤੇ ਜੱਸ ਨੇ ਕਰਾਉਣੀ ਆ ਚੇਂਜ ਤੇ ਉਹ ਹੈਗੀ ਸੀ ਟਾਈਟ।
ਨਾਲੇ ਮੰਮੀ ਦਾ ਦਿਸਦਾ ਗਾ ਹਨਾ?
ਨਹੀਂ ਦਿਖਦਾ ਭੈਣੇ, ਉਹ ਪੈਰ ਕੋਲ ਖੁੱਲੀ ਹੋ ਗਈ।
ਆਹ ਜੁੱਤੀ ਮੰਮੀ ਦਾ ਦਿਸਦਾ। ਹਾਂ, ਖੁੱਲੀ ਆ, ਖੁੱਲੀ ਆ ਦੀਦੀ।
ਥੋੜੀ ਜਿਹੀ ਖੁੱਲੀ ਆ।
ਇੱਕ ਨੰਬਰ ਛੋਟਾ ਦਮਾ ਭੈਣੇ, ਹੋਰ ਰੱਖ ਲੈ ਇਹਨੂੰ ਵੀ ਰੱਖ।
ਹਾਂ।
ਪਸੰਦ ਆ? ਸੋਹਣੀਆਂ ਲੱਗਦੀਆਂ।
ਇਹ ਜੁੱਤੀ ਸਾ- ਸਰਦਾਰੀ ਜੁੱਤੀ ਹੈ, ਜਿਹੜਾ ਮਰਜ਼ੀ ਪਾ ਲਓ, ਇਹਦੀ ਮੋਤੀਆਂ ਸੀਪੀਆਂ ਨਹੀਂ ਪੈਂਦੀਆਂ।
ਕਿਹੜੇ ਮਰਜ਼ੀ ਸੂਟ ਨਾਲ ਪਾ ਲਓ ਨਾਲੇ, ਹਾਂ ਖਰਾਬ ਨਹੀਂ ਹੁੰਦੀ ਇਹ।
ਬਸ ਠੀਕ ਆ।
ਠੀਕ ਨੇ।
ਤੇ ਮੰਮੀ ਨੇ ਲਈ ਹੈ ਇੱਥੋਂ ਜੁੱਤੀ, ਜੁੱਤੀ ਆਪਾਂ ਖਰੀਦ ਲਈ ਤੇ ਇੱਕ ਜੋੜਾ ਲਿਆ ਆਪਾਂ ਬੂਟਾਂ ਦਾ। ਤੇ ਬੂਟ ਆਪਾਂ ਨੂੰ ਪਸੰਦ ਆ ਗਏ ਸੀਗੇ ਤੇ ਬਹੁਤ ਸੋਹਣੇ ਬੂਟ ਸੀਗੇ ਤੇ ਬੂਟ ਆਪਾਂ ਖਰੀਦ ਲਏ ਸੀਗੇ ਵੀਰ ਤੋਂ।
ਤੁਹਾਨੂੰ ਪਤਾ ਨਹੀਂਗਾ ਵੀ ਲਾਇਆ ਸੀ ਉੱਧਰ।
ਤੇ ਆਪਾਂ ਲੈਣੀ ਸੀ ਇੱਕ ਪੱਗ ਤੇ ਪੱਗ ਆਪਾਂ ਕਟਾ ਲਈ ਸੀ, ਪੱਗ ਲੈ ਲਈ ਆਪਾਂ। ਤੇ ਹੁਣ ਆਪਾਂ ਜਾ ਰਹੇ ਹਾਂ, ਇੱਕ ਲੈਣੀ ਆ ਜਾਕਟ ਮਨਿੰਦਰ ਵਾਸਤੇ ਤੇ ਦੇਖਦੇ ਹਾਂ ਕਿੱਥੋਂ ਮਿਲਦੀ ਆ। ਇੱਧਰ ਨੇ, ਕਿੱਧਰ ਨੇ? ਆਓ ਖੜੇ ਆ।
ਆਹੀ ਠੀਕ ਆ ਫਿਰ ਤਾਂ।
ਹੈ ਹੀ ਪੀਸ ਵਧੀਆ ਹੀ ਆ, ਕੁਆਲਿਟੀ ਬਹੁਤ ਵਧੀਆ ਹੈ, ਚੀਜ਼ ਵੀ ਸੋਹਣਾ ਗਾ। ਬਰਬਰੀ ਦਾ ਇਹਦਾ ਕੈਪ ਉਤਾਰਨੀ ਉੱਤਰ ਵੀ ਜਾਂਦੀ ਹੈ। ਅੰਦਰੋਂ ਚੀਜ਼ ਦੇਖੋ, ਜੈਨੂਅਨ ਆਰਟੀਕਲ ਹੋਊਗਾ ਵੀ, ਮਤਲਬ ਲੋਕਲ ਨਹੀਂ ਹੈਗੀ। ਅੰਦਰੋਂ ਵੀ ਦੇਖੋ, ਆਹ ਚੀਜ਼ਾਂ ਦੇਖੋ ਉੱਤੋਂ
ਸੇਬ ਨੇ ਬਾਪ ਨਾਮਾ ਬਾਪ ਨਾਲ ਲਈ ਰੱਬ ਨੂੰ
ਹਲਕੀ ਕੁਆਲਿਟੀ
ਕੋਕ ਨਾ ਹਜਾਬ ਨਾਲ।
ਦਿਖਾ ਦੇਣਾ, ਆਜੋ ਉੱਪਰ ਆ ਜਾਓ।
ਇੱਕ ਲੈਣੀ ਆ ਚਾਚੇ ਵਾਸਤੇ ਜੈਕਟ ਆਪਾਂ ਤੇ ਵੀਰ ਕਹਿੰਦਾ ਉੱਪਰ ਆ ਜਾਓ, ਉੱਪਰ ਦਿਖਾਉਂਦੇ ਆ।
ਕਹਿੰਦਾ ਆਹ ਕੁੜੀ ਨੇ ਤਾਂ ਕਹਿੰਦਾ ਛੇ ਸੌ ਦੇ ਕੇ ਗਈ ਸੀਗੀ, ਉਹਦੀ ਨੋਕ ਲੱਗੀ ਹੋਈ ਆ।
ਉਦਾਂ ਦੀ ਉਹ ਦਿਖਾ ਦਿਓ ਯਾਰ ਤੁਸੀਂ। ਤੇ ਆਂਟੀ ਨੇ ਜਾਕਟਾਂ ਇੱਥੋਂ ਖਰੀਦਣੀਆਂ ਸੀਗੀਆਂ ਤੇ ਉਸ ਤੋਂ ਬਾਅਦ ਆਪਾਂ ਲੈ ਕੇ ਆਉਣੀ ਸੀ ਜੁੱਤੀ। ਤੁਹਾਨੂੰ ਦੱਸਿਆ ਸੀ ਆਪਾਂ ਉੱਥੇ ਜੁੱਤੀ ਦੇ ਕੇ ਆਏ ਸੀਗੇ ਵੀਰ ਨੂੰ, ਤੇ ਉਦੋਂ ਜੁੱਤੀ ਲੈ ਕੇ ਆਪਾਂ ਉਦੋਂ ਬਾਅਦ ਜਾਣਾ ਘਰ ਨੂੰ, ਤੇ ਉਦੋਂ ਬਾਅਦ ਫੇਰ ਟਿਊਸ਼ਨ ਵੀ ਲਾਉਣਾ ਘਰ ਜਾ ਕੇ।
ਟਿਊਸ਼ਨ ਲਾਉਣ ਜਵਾਕ ਵੇਟ ਕਰਦੇ ਹੋਣਗੇ, ਛੇਤੀ ਕਰੋ।
ਤੇ ਆਪਾਂ ਉੱਥੋਂ ਜੁੱਤੀਆਂ ਲੈ ਕੇ ਉਸ ਤੋਂ ਬਾਅਦ ਆਪਾਂ ਚੱਲ ਪਏ ਹੁਣ ਘਰ ਨੂੰ। ਘਰ ਜਾ ਕੇ ਬੱਚਿਆਂ ਦਾ ਲਾਉਣਾ ਟਿਊਸ਼ਨ, ਤੇ ਬੱਚੇ ਵੀ ਆ ਗਏ ਹੁਣ। ਮੰਮੀ ਹੁਣੇ ਪਤਾ ਨਹੀਂ ਕਿੱਥੇ ਨੇ।
ਹੁਣੀ ਕਿੱਥੇ ਨੇ ਜੀ?
ਆਓ
ਹੋ ਜਾਂਦੇ ਆ ਨਾ। ਤੂੰ ਲੱਗੀ ਆ।
ਮਿਲ ਗਏ ਮਿਲ ਗਏ। ਤੇ ਆਪਾਂ ਇੱਥੋਂ ਗੱਡੀ ਸਟਾਰਟ ਕਰਕੇ ਤੇ ਆਪਾਂ ਹੁਣ ਚੱਲ ਪਏ ਸੀ ਘਰ ਨੂੰ। ਆਪਾਂ ਗੱਡੀ ਖੜਾਈ ਸੀ ਹਸਪਤਾਲ ਦੇ ਵਿੱਚ।
ਹਾਂ, ਲਿਓ ਫਿਰ ਪਵਾ ਦਈਏ ਜੀ, ਹੋਰ ਪਵਾ ਦਿੰਨੇ।
ਤੇ ਗਾਇਜ਼ ਆਪਾਂ ਦੋ ਹਜ਼ਾਰ ਦਾ ਪਵਾ ਲਿਆ ਤੇਲ,
ਹੋਰ ਦੁਕਾਨ ਤੇ ਨੀ ਹੋਰ ਦੁਕਾਨ ਤੇ ਨੀ ਬਣੇ ਕਹਾ ਜੀ, ਉਹਨੇ ਪੰਜ ਸੌ ਦੇ ਦੇ ਦੋਏ।
ਤੇ ਨਾਲ ਹੀ ਤੇਲ ਪਵਾਇਆ ਤੇ ਨਾਲ ਕਰਿਆ ਬੰਦੇ ਨੇ ਸ਼ੀਸ਼ਾ ਸਾਫ਼। ਦੋ ਕੰਮ ਕਰੇ ਨੇ ਤੇਲ ਪਵਾਉਣ ਦਾ, ਇੱਥੇ ਇਹ ਫਾਇਦਾ ਆ ਗੱਡੀ 'ਚ।
ਹਾਂ ਜੀ, ਜੇ ਮੈਂ ਥੋੜੇ।
ਬਸ ਬਸ ਬਸ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਗਾਇਜ਼ ਆਪਾਂ ਘਰੇ ਪਹੁੰਚ ਗਏ, ਸ਼ੀਸ਼ੇ ਕਰਕੇ ਆਪਾਂ ਨੂੰ ਮਿਲਦੀ ਆ। ਓਕੇ,
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਠੀਕ ਠਾਕ ਹੋ ਸਾਰੇ?
ਵੀਰ ਜੀ, ਸਤਿ ਸ੍ਰੀ ਅਕਾਲ।
ਓਕੇ, ਠੀਕ ਆ। ਵੀਰ ਜੀ ਸਤਿ ਸ੍ਰੀ ਅਕਾਲ ਜੀ। ਤੇ ਇੱਕ ਗਾਇਜ਼ ਅੱਜ ਦਾ ਵਲੌਗ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ, ਤੇ ਮਿਲਦੇ ਹਾਂ ਆਪਾਂ ਅਗਲੇ ਵਲੌਗ ਦੇ ਵਿੱਚ। ਤੇ ਵਲੌਗ ਵਧੀਆ ਲੱਗੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਤੇ ਮਿਲਦੇ ਹਾਂ ਆਪਾਂ ਅਗਲੇ ਵਲੌਗ ਦੇ ਵਿੱਚ ਹੀ। Okay, bye.